ਅੱਜ ਤੁਹਾਨੂੰ ਐਸੇ ਸ਼ਖਸ ਨਾਲ ਅ, ਮਿਲਾਨ ਜਾ ਰਹੇ ਹਾਂ ਕਿ ਜਿਨ੍ਹਾਂ ਦਾ ਜਨਮ ਤਾਂ ਹਿੰਦੁਸਤਾਨ ਦੀ ਧਰਤੀ ਤੇ ਹੋਇਆ, ਪਰ ਜੋ ਮੁੱਢਲੀ ਸਿੱਖਿਆ ਉਹਨਾਂ ਨੇ ਲਿੱਤੀ ਹੈ ਉਹ PAKISTAN ਦੇ ਵਿੱਚ ਜਾ ਕੇ ਸਿੱਖਿਆ ਪ੍ਰਾਪਤ ਕੀਤੀ ਹੈ। ਔਰ ਜਦੋਂ ਵੰਡ ਦਾ ਟਾਈਮ ਆਇਆ ਉੱਨੀ ਸੌ ਸੰਤਾਲੀ ਦੇ ਵਿੱਚ, ਤੇ ਉੱਨੀ ਸੌ ਸੰਤਾਲੀ ਦੇ ਵਿੱਚੋਂ ਮੁੜ ਵਾਪਸ ਪਰਤ ਆਉਂਦੇ ਨੇ ਹਿੰਦੁਸਤਾਨ ਦੀ ਧਰਤੀ ਤੇ। ਤੋਂ ਮਿਲਦੇ ਹਾਂ ਐਸੇ ਸ਼ਖਸ ਨਾਲ। ਜਨਮ ਕਦੋਂ ਦਾ ਤੁਹਾਡਾ?
ਉੱਨੀ ਸੌ ਚਾਲੀ ਦਾ।
ਜਨਮ ਤੁਹਾਡਾ ਹਿੰਦੁਸਤਾਨ 'ਚ ਹੋਇਆ ਤੇ ਫਿਰ PAKISTAN ਕਿੱਦਾਂ ਪਹੁੰਚੇ?
ਹਾਂ, ਹਿੰਦੁਸਤਾਨ। ਉਧਰ ਸਾਡਾ ਡੈਡੀ ਪਟਵਾਰੀ ਦਾ, ਉਹ ਸਾਨੂੰ ਲੈ ਗਿਆ ਫਿਰ।
ਅੱਛਾ, ਤੇ ਕਿੱਦਾਂ ਆਏ ਫਿਰ PAKISTAN ਤੋਂ ਕਿੱਦਾਂ ਆਏ?
ਗੱਡਿਆਂ 'ਤੇ, ਗੱਡਿਆਂ 'ਤੇ ਬੈਠ ਕੇ।
ਖੂਨੀ ਦੌਰ ਸੀ ਬੜਾ, ਮਤਲਬ ਮਾਹੌਲ ਖਰਾਬ ਸੀ।
ਉਹ ਫਿਰ ਗੱਡਿਆਂ ਸਾਡਾ ਕਾਫਲਾ ਦਾ ਪੰਦਰਾਂ ਕਿਲੋਮੀਟਰ ਦਾ, ਆਲੇ ਦੁਆਲੇ ਰਫਲਾਂ ਵਾਲੇ ਘੁੰਮਦੇ ਸੀ, ਘੋੜੀਆਂ ਵਾਲੇ ਘੁੰਮਦੇ ਸੀ। ਪੀਲੂਆਂ 'ਤੇ ਚੜ੍ਹ ਕੇ ਪੀਲੂ ਖਾਂਦੇ ਰਹੇ, ਡੇਲੇ ਖਾਂਦੇ ਰਹੇ, ਉੱਪਰ ਚੜ੍ਹਦੇ ਰਹੇ।
ਬਾਊ ਜੀ, ਤੁਹਾਡਾ ਬੜਾ ਬੜਾ ਸਵਾਗਤ ਹੈ city home channel ਤੇ।
ਅੱਛਾ ਜੀ,
ਕੀ ਕਹਿਣਾ ਚਾਹੁੰਦੇ ਹੋ?
ਕੁਛ ਠੀਕ ਹੀ ਹੈ, ਠੀਕ ਹੈ, ਓਕੇ ਆ, ਓਕੇ, ਹਾਂਜੀ ਠੀਕ ਹੈ।
ਠੀਕ ਹੈ, ਓਕੇ ਹੈ, ਤਬੀਤਾਂ ਬੱਲ ਨੇ। ਤੇ ਅਹ, ਬਾਪੂ ਜੀ, ਕਦੋਂ ਦਾ ਜਨਮ ਕਦੋਂ ਦਾ ਤੁਹਾਡਾ?
ਉੱਨੀ ਸੌ ਚਾਲੀ ਦਾ।
ਅੱਛਾ, ਉੱਨੀ ਸੌ ਚਾਲੀ ਦੇ ਵਿੱਚ। ਸੋ ਇਹ ਤੁਹਾਨੂੰ ਦਿਖਾ ਦੱਸਣਾ ਚਾਹੁੰਦਾ ਵੀ ਇਹੋ ਜਿਹੇ ਬਜ਼ੁਰਗ ਜਿਹੜੇ ਲੁਧਿਆਣੇ ਸ਼ਹਿਰ ਦੀ ਸ਼ਾਨ ਨੇ ਤੇ ਜਿਨ੍ਹਾਂ ਨੇ ਫੌਜ ਦੇ ਵਿੱਚ ਰਹਿ ਕੇ ਦੇਸ਼ ਦੀ ਸੇਵਾ ਵੀ ਕੀਤੀ ਹੈ, ਤੋ ਇਹਨਾਂ ਨਾਲ ਗੱਲ ਵੀ ਕਰਨੀ ਬਣਦੀ ਹੈ ਔਰ ਇਹਨਾਂ ਦੇ ਜੀਵਨ ਬਾਰੇ ਵੀ ਪਤਾ ਲੱਗਣਾ ਚਾਹੀਦਾ ਵੀ ਕਿਸ ਢੰਗ ਨਾਲ ਇਹਨਾਂ ਨੇ ਅ, ਫੌਜ ਦੇ ਵਿੱਚ ਦੌਰਾਨ ਇਹਨਾਂ ਨੇ ਦੇਸ਼ ਦੇ ਅੱਛੇ ਨਾਗਰਿਕ ਹੋਣ ਦੀ ਜੋ ਮਿਸਾਲ ਪੈਦਾ ਕੀਤੀ, ਉਹਦੇ ਤੇ ਵੀ ਚਰਚਾ ਕਰਾਂਗੇ। ਤੇ ਬਾਊ ਜੀ, ਅ, ਜਨਮ ਫਿਰ ਤੁਹਾਡਾ ਅ, ਹਿੰਦੁਸਤਾਨ 'ਚ ਹੀ ਹੋਇਆ ਕਿ ਉਸ ਸਮੇਂ PAKISTAN 'ਚ?
ਨਹੀਂ, ਹਿੰਦੁਸਤਾਨ 'ਚ।
ਹਿੰਦੁਸਤਾਨ 'ਚ ਹੋਇਆ। ਤੇ ਪੜ੍ਹਾਈ ਵਗੈਰਾ ਫਿਰ ਕਿੱਦਾਂ ਰਹੀ?
ਹਾਂਜੀ। ਪੜ੍ਹਾਈ ਫਿਰ ਰੌਲੇ ਲੱਗ ਗਏ ਛੇਤੀ, ਸਾਲ ਕੁ ਰਹੇ, ਫਿਰ ਬਾਅਦ 'ਚ ਫਿਰ ਆ ਗਏ ਤੁਰ ਕੇ ਗੱਡਿਆਂ 'ਤੇ ਪਾਕ ਹਿੰਦੁਸਤਾਨ ਆਪਣੇ।
ਹੂੰ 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 ਨਹੀਂ ਨਹੀਂ, ਜਨਮ ਤੁਹਾਡਾ ਹਿੰਦੁਸਤਾਨ 'ਚ ਹੋਇਆ ਤੇ ਫਿਰ PAKISTAN ਕਿੱਦਾਂ ਪਹੁੰਚੇ?
ਹਾਂ, ਹਿੰਦੁਸਤਾਨ। ਉਧਰ ਸਾਡਾ ਡੈਡੀ ਪਟਵਾਰੀ ਦਾ, ਉਹ ਸਾਨੂੰ ਲੈ ਗਿਆ ਫਿਰ ਉੱਧਰ ਰਹੇ ਸਾਲ ਦੋ ਸਾਲ, ਸਾਨੂੰ ਫਿਰ ਰੌਲੇ ਪੈ ਗਏ।
ਅੱਛਾ। ਹੂੰ ਹੂੰ ਹੂੰ
ਰੌਲੇ ਪੈ ਗਏ ਤਾਂ ਫਿਰ ਸਾਨੂੰ ਆਉਣਾ ਪਿਆ।
ਹੂੰ
ਫਿਰ ਲੜਾਈ ਲੱਗ ਗਈ ਪਾ ਹਿੰਦੂ PAKISTAN ਦੀ, ਹਿੰਦੁਸਤਾਨ ਦੀ।
ਹੂੰ ਨਹੀਂ, ਕਿੱਦਾਂ ਆਏ ਫਿਰ PAKISTAN ਤੋਂ ਕਿੱਦਾਂ ਆਏ?
ਗੱਡਿਆਂ 'ਤੇ, ਗੱਡਿਆਂ 'ਤੇ ਬੈਠ ਕੇ।
ਤੇ ਉਦੋਂ ਤਾਂ ਕਹਿੰਦੇ ਦੌਰ ਬੜਾ ਖੂਨੀ ਦੌਰ ਸੀ, ਬੜਾ ਮਤਲਬ ਮਾਹੌਲ ਖਰਾਬ ਸੀ।
ਉਹ ਫਿਰ ਗੱਡਿਆਂ ਸਾਡਾ ਕਾਫਲਾ ਦਾ ਪੰਦਰਾਂ ਕਿਲੋਮੀਟਰ ਦਾ, ਆਲੇ ਦੁਆਲੇ ਰਫਲਾਂ ਵਾਲੇ ਘੁੰਮਦੇ ਸੀ, ਘੋੜੀਆਂ ਵਾਲੇ ਘੁੰਮਦੇ ਸੀ।
ਹੂੰ ਹੂੰ
ਫਿਰ ਆਏ ਦੋ ਮਹੀਨਿਆਂ 'ਚ, ਮਹੀਨੇ 'ਚ
ਹੂੰ ਤੇ ਉੱਥੋਂ ਆ ਕੇ ਫਿਰ ਗੁਜ਼ਰ ਬਸਰ ਇੱਥੇ ਲੁਧਿਆਣੇ ਕਿ ਕਿਤੇ ਹੋਰ?
ਘਰ। ਨਹੀਂ, ਧਮਾਈ, ਬਕਾਪੁਰ ਧਮਾਈ, ਗੜ੍ਹ ਸ਼ੰਕਰ ਕੋਲ।
ਇਹ ਕਿੱਥੇ ਹੈ? ਅੱਛਾ, ਗੜ੍ਹ ਸ਼ੰਕਰ ਦੁਆਬੇ 'ਚ।
ਹਾਂਜੀ, ਦੁਆਬੇ 'ਚ ਉਹ ਸਾਡਾ ਪਿੰਡ ਆ।
ਅੱਛਾ, ਮਤਲਬ ਉੱਥੋਂ ਜਦੋਂ PAKISTAN ਤੋਂ ਚੱਲੇ ਤੇ ਉੱਥੇ ਆ ਕੇ ਤੁਸੀਂ ਫਿਰ ਵਸਨੀਕ ਹੋਏ?
ਉੱਥੇ ਸਾਡੇ ਪਹਿਲਾ ਪਿੰਡ ਉਹੀ ਆ ਸਾਡਾ।
ਅੱਛਾ।
ਪਿੰਡ ਉਹੀ ਆ। ਬਾਅਦ ਤਾਂ ਫੌਜ ਕੱਢ ਕੇ ਬਾਅਦ ਚ ਆਏ, ਫੌਜ ਤੋਂ ਬਾਅਦ ਇੱਥੇ।
ਹੂੰ ਹੂੰ
ਪਹਿਲਾਂ ਉੱਥੇ ਸੀ।
ਤੇ ਬਾਪੂ ਜੀ, PAKISTAN ਦਾ ਯਾਦ ਹੋਣਾ ਉੱਥੇ ਵੀ ਜਦੋਂ ਤੁਸੀਂ ਉ- ਕਦੋਂ ਦਾ ਜਨਮ ਤੁਹਾਡਾ, ਕਿਆ ਕਿਹੜੇ ਸਾਲ ਦਾ ਜਨਮ ਹੈ?
ਉੱਨੀ ਸੌ ਚਾਲੀ ਦਾ।
ਅੱਛਾ, ਉੱਨੀ ਸੌ ਚਾਲੀ ਦਾ ਜਨਮ ਹੈ ਤੇ ਤੁਸੀਂ ਉੱਨੀ ਸੌ ਸੰਤਾਲੀ 'ਚ ਵੰਡ ਹੋਈ, ਮਤਲਬ ਸੱਤ ਅੱਠ ਸਾਲ ਦੇ ਸੀਗੇ ਤੁਸੀਂ ਉਦੋਂ। ਤੇ ਤੁਹਾਨੂੰ ਯਾਦ ਹੋਣਾ PAKISTAN ਦੇ ਵਿੱਚ ਵੀ ਤੁਸੀਂ, ਤੁਹਾਨੂੰ ਯਾਦਦਾਸ਼ਤ ਦੇ ਵਿੱਚ ਹੋਣਾ ਵੀ ਉੱਥੇ ਵੀ ਤੁਸੀਂ ਆਪਣਾ ਬਚਪਨ ਜੋ ਖੇਡਿਆ, ਜੋ ਖੇਡਾਂ ਕੀਤੀਆਂ ਜਾਂ ਸਕੂਲ ਦੇ ਵਿੱਚ ਗਏ, ਕੁਝ ਯਾਦ ਹੈ?
ਯਾਦ ਹੈ, ਪੀਲੂਆਂ ਤੇ ਚੜ੍ਹ ਕੇ ਪੀਲੂ ਖਾਂਦੇ ਰਹੇ, ਡੇਲੇ ਖਾਂਦੇ ਰਹੇ, ਉੱਪਰ ਚੜ੍ਹਦੇ ਰਹੇ ਦਰੱਖਤਾਂ ਦੇ ਬਸ।
ਹਾਂ। ਹਾਂ। ਹੂੰ। ਮਤਲਬ ਸ਼ਰਾਰਤੀ ਸੀਗੇ ਬਚਪਨ 'ਚ, ਹੈਂ? ਹੂੰ।
ਦੌੜਦੇ ਰਹੇ, ਇੱਦਾਂ ਦੀ ਕੋਈ ਗੱਲ ਨਹੀਂ।
ਤੇ ਪੜ੍ਹਾਈ ਵਗੈਰਾ ਫਿਰ PAKISTAN ਯਾਦ ਆ, ਸਕੂਲ ਵਗੈਰਾ ਜਾਂਦੇ ਸੀ?
ਕਿ ਜਾਈਦਾ ਥਾ ਪੰਜ ਸੌ ਤੇਰਾਂ ਚੱਕ 'ਚ।
ਹੂੰ। ਪੰਜ ਸੌ ਤੇਰਾਂ?
ਚੱਕ।
ਅੱਛਾ, ਉੱਥੇ ਦਾ ਕ- ਮਕਾਨ ਨੰਬਰ ਹੈ ਕਿ ਸਕੂਲ ਦਾ?
ਬੂਰੇ ਮੰਡੀ ਕੋਲ, ਬੂਰੇ ਮੰਡੀ ਕੋਲ ਪੰਜ ਸੌ ਤੇਰਾਂ ਚੱਕ 'ਚ।
ਅੱਛਾ, ਇਹ PAKISTAN 'ਚ ਕਿਹੜੇ ਸ਼ਹਿਰ 'ਚ ਹੈ?
ਹਾਂ, ਬੂਰੇ ਮੰਡੀ ਦੇ ਕੋਲ ਆ।
ਅੱਛਾ, ਬੂਰੇ ਮੰਡੀ ਦੇ ਕੋਲ ਹੈ। ਸੋ ਉੱਥੇ ਦੀ ਪੜ੍ਹਾਈ ਯਾਦ ਹੈ ਵੀ ਬੱਚੇ ਨਾਲ ਜਿਹੜੇ ਪੜ੍ਹਦੇ ਸੀ, ਉਹ ਕੁਛ ਕਿਸੇ ਦਾ ਨਾਮ ਵਗੈਰਾ ਯਾਦ ਹੈ ਕਿ ਨਹੀਂ ਹੈ?
ਨਾ ਨਾ,
ਹਾਂ। ਤੇ ਕੋਈ ਯਾਦ ਆਉਂਦੀ ਹੈ? ਕੋਈ ਕੁਝ ਪ- ਪੁਰਾਣਾ ਯਾਦ ਆਉਂਦਾ ਉੱਥੇ ਦਾ?
ਨਹੀਂ, ਕੁਛ ਨਹੀਂ ਆਉਂਦਾ, ਭੁੱਲ ਭੱਲ ਗਏ, ਬੁੜੇ ਹੋ ਗਏ।
ਹੂੰ। ਹਾਂ। ਜਦੋਂ ਪੰਜਾਬ ਦੀ ਧਰਤੀ ਤੇ ਆਏ ਪਰਿਵਾਰ ਨੂੰ ਨਾਲ ਲੈ ਕੇ ਉੱਥੇ, ਫਿਰ ਇੱਥੇ ਕਿੱਦਾਂ ਗੁਜ਼ਰ ਬਸਰ ਦੁਬਾਰਾ ਸ਼ੁਰੂ ਕੀਤੀ?
ਠੀਕ ਆ, ਗੁਜ਼ਰ ਬਸਰ ਕੇ ਠੀਕ ਚੱਲਦਾ ਰਿਹਾ।
ਹੂੰ। ਨਹੀਂ, ਬਾਪੂ ਨਹੀਂ ਤੁਹਾਡੇ ਕੰਮ ਕਰਦੇ ਸੀ ਜਾਂ ਸਰਕਾਰੀ ਜੌਬ ਤੇ ਸੀ ਉਹ, ਫਿਰ ਇੱਥੇ ਆ ਕੇ ਵੀ ਮਿਲੀ ਸਰਕਾਰੀ ਜੌਬ ਉਹ ਕਿ ਕਿੱਦਾਂ?
ਆਹੋ,
ਹੂੰ।
ਸਰਕਾਰੀ ਜੋਬ ਮਿਲੀ।
ਹੂੰ।
ਬੱਚੇ ਸੇ ਅਸੀਂ, ਸਾਨੂੰ ਕੀ ਪਤਾ ਕਿੱਦਾਂ ਰਹਿ ਗਈ।
ਹੂੰ। ਤੇ ਬਾਪੂ ਜੀ, ਫੌਜ ਦੇ ਵਿੱਚ ਫਿਰ ਕਦੋਂ ਕਿੱਦਾਂ ਕਿੱਦਾਂ ਫਿਰ ਫੌਜ ਦੇ ਵਿੱਚ ਜਾਣਾ ਕਿੱਦਾਂ ਹੋ ਗਿਆ?
ਫੌਜ 'ਚ ਦਿਲ ਕੀਤਾ, ਭਰਤੀ ਹੋ ਗਏ, ਚਲੇ ਗਏ।
ਹੂੰ। ਤੇ ਕਿੰਨੇ ਸਾਲ ਫੌਜ ਦੀ ਸੇਵਾ ਕੀਤੀ ਫਿਰ?
ਸੋਲਾਂ ਸਾਲ।
ਹੂੰ। ਤੇ ਹੁਣ ਰਿਟਾਇਰਮੈਂਟ ਹੋ ਗਈ ਹੈ, ਉਸ ਤੋਂ ਬਾਅਦ ਕੀ ਦਿਨਚਰਿਆ ਕੀ ਹੈ, ਕਿੱਦਾਂ ਗੁਜ਼ਰ ਬਸਰ ਚੱਲਦਾ?
ਬਸ ਇੱਧਰ ਆ ਕੇ ਦੁਕਾਨ ਕੀਤੀ, ਦੁਕਾਨ ਕਾ ਗੁਸਬਰ ਚੱਲਦਾ ਰਿਹਾ, ਹੋਰ ਕਿਆ।
ਹੂੰ। ਹੂੰ। ਤੇ ਉਰਦੂ ਵਗੈਰਾ ਵੀ ਆਉਂਦੀ ਹੋਣੀ ਹੈ ਲਿਖਣੀ ਪੜ੍ਹਨੀ?
ਮਾੜੀ ਮੋਟੀ ਆਉਂਦੀ ਆ।
ਹੂੰ। ਅਖਬਾਰ ਵਗੈਰਾ ਪੜ੍ਹ ਲੈਂਦੇ ਜੇ ਉਰਦੂ ਜੀ ਆ ਜਾਵੇ ਤਾਂ?
ਨਹੀਂ ਨਾ, ਮਾੜਾ ਮੋਟਾ ਨਾਂ ਲਿਖ ਲਈਦਾ,
ਲਿਖ ਲੈਂਦੇ ਹੋ? ਨਹੀਂ, ਜੇ ਮੇਰਾ ਨਾਮ ਲਿਖਣਾ ਪਵੇ ਜਾਂ ਤੁਹਾਡਾ ਆਪਣਾ ਨਾਮ ਲਿਖਣਾ ਪਵੇ, ਲਿਖ ਲਓਗੇ?
ਫਿਰ ਦੂਆ ਆਦਮੀ ਨਹੀਂ ਪੜ੍ਹ ਸਕਦਾ ਜੇ ਮੈਂ ਲਿਖਤਾ।
ਹੂੰ। ਨਹੀਂ, ਉਰਦੂ ਤਾਂ ਵੈਸੇ ਵੀ ਨਹੀਂ ਅਸੀਂ ਪੜ੍ਹ ਸਕਦੇ, ਜੇ ਸਾਡੇ ਕੋਲ ਲਿਖਿਆ ਜਾਵੇ ਤਾਂ ਵੈਸੇ ਨਹੀਂ ਪੜ੍ਹ ਹੋਣੀ ਸਾਡੇ ਤੋਂ।
ਹੂੰ।
ਹੁਣ ਜੇ ਤੁਹਾਡਾ ਨਾਂ ਲਿਖਣਾ ਪਵੇ, ਮਾਤਾ ਜੀ ਦਾ ਨਾਮ ਲਿਖਣਾ ਪਵੇ ਉਰਦੂ 'ਚ, ਲਿਖ ਲਓਗੇ?
ਲਿਖ ਲਾਂਗੇ ਇੱਕ ਅੱਧਾ, ਪਰ ਹੱਥ ਨਹੀਂ ਕੰਮ ਕਰਦੇ ਹੁਣ, ਕੰਬਦੇ ਆ, ਹੁਣ ਨਹੀਂ ਕੰਮ ਕਰਦੇ।
ਹੂੰ। ਹੂੰ। ਹੂੰ।
ਹੁਣ ਤਾਂ ਇੱਥੇ ਇਹ ਅੰਗੂਠਾ ਹੀ ਲਾਈਦਾ।
ਹੂੰ।
ਸੋ ਅ, ਬਾਪੂ ਜੀ ਤੇ ਤੁਸੀਂ ਗੱਲਾਂ ਸੁਣੀਆਂ ਵੀ ਬੜੀਆਂ ਅ, ਪੁਰਾਣੀਆਂ ਗੱਲਾਂ ਨੇ, ਕਿਉਂਕਿ ਅੱਸੀ ਵਰਿਆਂ ਦੀ ਉਮਰ ਦੇ ਵਿੱਚ PAKISTAN ਦੇ ਵਿੱਚ ਜਾ ਕੇ ਵਾਪਸ ਆਣਾ ਵੀ ਇੱਕ ਬੜੀ ਇਤਿਹਾਸ ਦੇ ਨਾਲ ਜੁੜੀ ਹੋਈ ਖਬਰ ਹੈ। ਸੋ ਇਦਾਂ ਦੀਆਂ ਅਪਡੇਟ ਤੁਹਾਡੇ ਨਾਲ ਸਾਂਝੀਆਂ ਕਰਦਾ ਰਵਾਂਗੇ। ਪੰਜਾਬ ਦੇ ਹਰ ਮੁੱਦੇ ਤੇ ਅਸੀਂ ਜਾ ਕੇ ਤੁਹਾਡੇ ਨਾਲ ਚਰਚਾ ਕਰੀਦੀ ਆ, ਤੁਹਾਡੇ ਨਾਲ ਸਾਂਝਾ ਕਰੀਦਾ ਹੈ। ਤੇ ਇਹੋ ਜਿਹੀਆਂ ਖਬਰਾਂ, ਇਹੋ ਜਿਹੀਆਂ ਇਤਿਹਾਸ ਨਾਲ ਜੋ ਜੁੜੀਆਂ ਹੋਈਆਂ ਜਾਣਕਾਰੀਆਂ, ਉਹ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਇਹੋ ਜਿਹੇ ਸ਼ਖਸਾਂ ਨਾਲ ਤੁਹਾਨੂੰ ਮਿਲਾਉਂਦੇ ਰਵਾਂਗੇ ਜਿਹਦੇ ਨਾਲ ਤੁਹਾਡੀਆਂ ਵੀ ਅ, ਜਾਣਕਾਰੀ ਦੇ ਵਿੱਚ ਵਾਧਾ ਹੋਵੇ ਤੇ ਸਾਡੀ ਵੀ ਜਾਣਕਾਰੀ ਦੇ ਵਿੱਚ ਵਾਧਾ ਹੋਵੇ। ਬਹੁਤ ਬਹੁਤ ਧੰਨਵਾਦ। ਕੈਮਰਾਮੈਨ ਜਸਵਿੰਦਰ ਦੇ ਨਾਲ ਪੰਕਜ ਭਾਰਤੀ, ਲੁਧਿਆਣਾ।